ਰਾਮ ਰਾਮ ਜੀ। ਲਓ ਵੀ ਦੋਸਤੋ, ਅੱਜ ਆਪਾਂ ਚੱਲੇ ਹਾਂ ਨਾਨਕੇ। ਨਾਨਕੇ ਆਪਣੇ ਹੈਗੇ ਨੇ ਦੋਰਾਹੇ ਦੇ ਕੋਲ ਔਰ ਬਹੁਤ ਹੀ ਸ਼ਾਨਦਾਰ ਜਗ੍ਹਾ, ਦੇਖਣ ਲਾਇਕ ਜਗ੍ਹਾ। ਲਓ ਚਲੋ ਫਿਰ ਆਓ ਚੱਲੀਏ ਆਪਾਂ ਨਾਨਕੇ ਚੱਲੀਏ। ਮੰਜੀ ਸਾਹਿਬ ਗੁਰਦੁਆਰਾ।
ਆਹੀ ਗੱਲਾਂ ਕਰਕੇ ਤੇਰੇ ਤੇ ਗਈਆਂ ਡੁੱਲ ਵੇ, ਆ ਸੂਟਾਂ ਦੀ ਥਾਂ ਲੈ ਕੇ ਆਉਣਾ ਕਾਰਤੂਸ ਮੁੱਲ ਵੇ।
ਹਾਂ, ਤੇਰੇ ਨਾਲ ਲੱਗੀ ਦੀ ਤਾਂ ਖੁਸ਼ੀ ਬੜੀ ਜੱਟ ਨੂੰ, ਵੈਰ ਕਰੀ ਜੱਟੀਏ ਚਵਾਰੇ ਚੜ ਖੁੱਲ ਕੇ। ਉਹ ਜਿਹੜਾ ਛਿੱਤਰਾਂ ਦੀ ਭਾਸ਼ਾ ਜਾਣਦਾ
ਵੇ ਉਹ ਗੱਲਾਂ ਨਾਲ ਕਿੱਥੇ ਮੰਨਦਾ।
ਹਾਂ, ਮਿੱਤਰਾਂ ਦੇ ਵੈਰ ਸੁਣ ਕੇ ਕੁੜੀ ਮਾਰ ਕਾ ਪਛਾਣੇ ਕੰਨ ਦਾ।
ਉਹ ਮੈਨੂੰ ਝਾਂਜਰਾਂ ਦੀ ਲੋੜ ਕੋਈ ਨਾ, ਵੇ ਜੱਟਾ ਅਸਲਾ ਬਣਾ ਦੇ ਰੰਨ ਦਾ।
ਹਾਂ, ਮਿੱਤਰਾਂ ਦੇ ਵੈਰ ਸੁਣ ਕੇ ਕੁੜੀ ਮਾਰ ਕਾ ਪਛਾਣੇ ਕੰਨ ਦਾ।
ਇੱਧਰ ਨੂੰ, ਇੱਧਰ ਨੂੰ ਟੋਆ ਏ।
ਟੋਆ ਬਹੁਤ ਵੱਡਾ।
ਕਿੱਥੇ ਜਾ ਕੇ ਆਈ ਐ, ਮੈਨੂੰ ਪੱਕਾ ਪਤਾ ਕਿੱਥੇ ਜਾ ਕੇ ਆਈ ਐ। ਨੀ ਹੁਣ ਤੁਰੀ ਫਿਰਦੀ ਸ਼ਰੀਫਾਂ ਵਾਂਗਰਾਂ, ਹੁਣ ਤੁਰੀ ਫਿਰਦੀ ਸ਼ਰੀਫਾਂ ਵਾਂਗਰਾਂ, ਗੈਰਾਂ ਦੇ ਵਿਹੜੇ ਚ
ਛਣਕਾ ਕੇ ਆਈ ਐ,
ਜੱਟ ਦੀਆਂ ਜੁੱਤੀਆਂ ਬਣਾ ਕੇ ਝਾਂਜਰਾਂ,
ਇੱਧਰ ਵੀ ਟੋਆ ਏ।
ਇੱਥੇ ਵੀ ਬਹੁਤ ਆਇਆ, ਮੂਹਰੇ ਹੈਗਾ ਕਾਫੀ ਵੱਡਾ ਟੋਆ।
ਹਾਂ, ਤਾਂ ਹੀ ਕਿ ਇੱਧਰ ਵੀ ਰੱਖੋ ਗੱਡੀ, ਐਵੇਂ ਫਿਰ ਫਸਣ ਦਾ ਡਰ ਲੱਗਦਾ। ਉਹਦੇ ਕਿੱਦਾਂ ਸਾਹਮਣੇ ਕੇ ਵੱਜੀ ਗੱਡੀ ਉਹਦੀ। ਜੈ ਸਿਆ ਰਾਮ। ਉਹ ਤੇਰੀ। ਜੈ ਸਿਆ ਰਾਮ,
ਆਓ ਮੇਰਾ ਫੇਵਰਟ ਨੀ ਤੂੰ ਪਾ ਕੇ ਕਾਲਾ ਸੂਟ ਗਈ, ਬਣ ਕੇ ਕਿਊਟ ਗਈ ਤੂੰ।
ਲਓ ਜੀ, ਨਿਕਲ ਗਏ। ਲਓ ਜੀ, ਦੋਰਾਹੇ ਪਹੁੰਚ ਗਏ ਹੁਣ। ਹੁਣ ਆਪਾਂ ਜਾਣਾ ਨਹਿਰੋਂ ਨਹਿਰ।
ਤੇ ਤੂੰ
ਇਹ ਨਹਿਰੋਂ ਨਹਿਰ। ਛਤਰੀਆਂ ਦੇ ਕਿੰਨੀਆਂ ਨੇ, ਬੜੀਆਂ ਸੋਹਣੀਆਂ ਸੋਹਣੀਆਂ ਨੇ ਯਾਰ।
ਚਲ।
ਇਹ ਦੇਖੋ, ਪਾਰਕ ਬਣਨ ਲੱਗ ਗਿਆ। ਇਸ ਦਾ ਨਾਮ ਰੱਖਿਆ ਗਿਆ Ludhiana Fun Kingdom Amusement Adventure Boating AC Cruise. ਲਓ ਜੀ, ਇਹ ਹੈਗੇ ਨੇ ਗੁਰਥਲੀ ਦੇ ਪੁੱਲ, ਦੋਰਾਹੇ ਤੋਂ 2 ਕਿਲੋਮੀਟਰ ਅੱਗੇ। ਇਹ ਹੈਗੀ ਹੈ ਸਾਡੇ ਨਾਨੇ ਦੀ ਕੋਠੀ। ਹਾਲਾਂਕਿ ਹੈ ਇਹ ਨਹਿਰੀ ਡਿਪਾਰਟਮੈਂਟ ਦੀ ਹੈ ਤੇ ਨਾਨਾ ਸਾਡਾ ਇੱਥੇ ਨਹਿਰੀ ਵਿਭਾਗ ਦੇ ਵਿੱਚ, ਨਹਿਰੀ ਵਿਭਾਗ 'ਚ ਕੰਮ ਕਰਦਾ ਸੀਗਾ ਤੇ ਇਸ ਕੋਠੀ ਦੇ ਵਿੱਚ ਇਹ ਅਲਾਟ ਹੋਈ ਹੋਈ ਸੀਗੀ, ਤਾਂ ਇਸ ਕੋਠੀ ਦੇ ਵਿੱਚ ਰਹਿੰਦੇ ਸੀ। ਇਹ ਬਹੁਤ ਬੜੀ ਕੋਠੀ ਹੈ। ਦੇਖੋ, ਇਹ ਹੁਣ ਆਹ ਸਾਰੀ ਜਗ੍ਹਾ, ਇਹ ਸਾਰੀ ਖਾਲੀ ਜਗ੍ਹਾ ਹੁੰਦੀ ਸੀਗੀ। ਹੁਣ ਨਹਿਰੀ ਡਿਪਾਰਟਮੈਂਟ ਨੇ ਇੱਕ ਅਜ਼ਿਊਮ ਗਾਰਡਨ ਬਣਾ ਰਹੀ ਹੈ। ਠੀਕ ਹੈ, ਆ ਦੇਖੋ, ਇਹਦੇ ਵਿੱਚ ਝੂਟੇ ਵਗੈਰਾ, ਝੂਲੇ ਵਗੈਰਾ, ਕਿੰਨਾ ਕੁਛ ਲੱਗ ਰਿਹਾ। ਇੱਧਰ ਦੇਖੋ, ਇਹ ਬਰੋਟਾ ਸੀਗਾ, ਬਹੁਤ ਭਾਰੀ, ਬਹੁਤ ਬੜਾ ਬਰੋਟਾ। ਦੇਖੋ, ਸਾਰੀ ਗਿਰ ਗਈ ਕੋਠੀ, ਸਾਰੀ ਗਿਰ ਗਈ। ਅੰਗਰੇਜ਼ਾਂ ਦੇ ਟਾਈਮ ਦੀ ਬਣੀ ਹੋਈ ਇਹ, ਅੰਗਰੇਜ਼ਾਂ ਨੇ ਬਣਾਈ ਹੋਈ ਸੀਗੀ। ਇੱਟ ਬਹੁਤ ਚੌੜੀ ਚੌੜੀ ਹੈ ਇਹਦੀ। ਦੇਖੋ, ਸਾਰੀ ਖੰਡਰ ਹੋ ਗਈ, ਸਾਰੀ ਗਿਰ ਗਈ। ਦੀਵਾਰਾਂ ਦੇਖੋ, ਦੇਖੋ ਦੀਵਾਰ ਕਿੰਨੀ ਚੌੜੀ ਹੈ। ਦੇਖੋ ਦੀਵਾਰ, ਦੇਖੋ ਦੀਵਾਰ, ਇਹ ਦੇਖੋ, ਇਹ ਬਰੋਟਾ ਨੀਚੇ 'ਚ ਹੀ ਹੋ, ਨੀਚੇ ਉੱਗ ਕੇ ਉੱਪਰ ਕੰਧ ਦੇ ਵਿੱਚ ਹੀ ਨਿਕਲ ਗਿਆ। ਉਹ ਦੇਖੋ, ਕੰਧ ਪਾੜਤੀ। ਦੇਖੋ, ਇਹ ਦੇਖੋ, ਝੂਟੇ ਵਗੈਰਾ ਲੱਗ ਰਹੇ ਨੇ। ਇੱਧਰ ਨਾਲ ਨਹਿਰ ਜਾਂਦੀ ਹੈ। ਇਹ ਨਹਿਰ ਜੋੜੇ ਪੁਲਾਂ ਨੂੰ ਜਾਂਦੀ ਹੈ। ਇਹ ਦੇਖੋ, ਜੇ ਦਿਖਦੀ ਹੋਊਗੀ, ਦਿਖ ਰਹੀ ਹੈ।
ਬਿੱਲ ਦਾ ਬੂਟਾ, ਸਫੈਦੇ ਬਹੁਤ ਭਾਰੀ ਨੇ। ਆਹ ਦੇਖੋ ਬਰੋਟਾ ਕਿੱਡਾ ਭਾਰੀ ਹੈ। ਤੇ ਨੀਚੇ ਜਿਹੜੇ ਬੈਂਚ ਲੱਗੇ ਹੋਏ ਨੇ, ਇੱਥੇ ਮੰਜਾ ਡਾਹਿਆ ਹੁੰਦਾ ਸੀਗਾ, ਇੱਥੇ ਬੜਾ ਖੇਡਦੇ ਸੀਗੇ ਅਸੀਂ। ਬਹੁਤ ਵਧੀਆ ਜਗ੍ਹਾ ਸੀਗੀ। ਇਹ ਦੇਖੋ ਝੂਟੇ ਵਗੈਰਾ ਲੱਗ ਰਹੇ ਨੇ, ਉਹ ਜਿਪ ਲਾਈਨ ਲੱਗ ਰਹੀ ਹੈ। ਤੇ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਵਾਂ। ਆਹ ਦੇਖੋ ਬੰਦੇ ਕੰਮ ਕਰਦੇ, ਇਹ ਜਿਪ ਲਾਈਨ ਉੱਤੇ ਕੰਮ ਕਰ ਰਹੇ ਨੇ, ਜਿਪ ਲਾਈਨ ਲਾ ਰਹੇ ਨੇ, ਬਣਾ ਰਹੇ ਨੇ। ਦੇਖੋ ਇਹ ਸਾਰੀ ਆਹ ਵੀ ਬਿਲਡਿੰਗ ਜਿਹੜੀ ਆ ਰਹੀ ਹੈ, ਇਹ ਵੀ ਅੰਗਰੇਜ਼ਾਂ ਦੇ ਟਾਈਮ ਦੀ ਹੈ, ਕਿਉਂਕਿ ਉੱਥੇ ਜਿਹੜੇ ਪੁਲ ਬਣੇ ਹੋਏ ਨੇ, ਪੁਲ ਵੀ ਅੰਗਰੇਜ਼ਾਂ ਦੇ ਟਾਈਮ ਦੇ ਹੀ ਨੇ। ਦੇਖੋ ਦੇਖੋ ਇੱਕ ਇਹ ਝੂਟਾ ਲਾਇਆ ਸਾਈਕਲਿੰਗ ਵਾਲਾ, ਇੱਕ ਚੇਅਰ ਵਾਲਾ ਝੂਟਾ ਲੱਗਿਆ। ਉਹ ਦੇਖੋ ਜਿਪ ਲਾਈਨ, ਉਹ ਆ ਰਿਹਾ ਬੰਦਾ। ਅਜੇ ਤਿਆਰ ਕਰ ਰਹੇ ਨੇ, ਟੈਸਟਿੰਗ ਕਰ ਰਹੇ ਨੇ। ਇਹ ਦੇਖੋ, ਇਹ ਜੰਪਿੰਗ ਵਾਲੇ ਝੂਟੇ ਲੱਗੇ ਆ, ਇਹ ਬੈਠਣ ਲਈ। ਇਹ ਦੇਖੋ, ਇਹ ਜੰਪਿੰਗ ਵਾਲੇ ਝੂਟੇ। ਉਧਰ ਦੇਖੋ ਸਾਹਮਣੇ। ਇਸ ਦਾ ਤਾਂ ਨਕਸ਼ਾ ਹੀ ਬਦਲਤਾ, ਬਹੁਤ ਸੋਹਣਾ ਬਣ ਗਿਆ, ਬਹੁਤ ਸੋਹਣਾ। ਇਹ ਦੇਖੋ, ਇਹ ਗੁਰਥਲੀ ਦੇ ਪੁੱਲ ਨੇ, ਦੇਖੋ ਕਿਆ ਸ਼ਾਨਦਾਰ ਹੈ, ਕਿਆ ਸ਼ਾਨਦਾਰ। ਇਹ ਸਰਹਿੰਦ ਨਹਿਰ ਹੈ, ਠੀਕ ਹੈ। ਤੇ ਇੱਥੇ ਆ ਕੇ ਤਿੰਨ ਨਹਿਰਾਂ ਬਣ ਜਾਂਦੀਆਂ ਨੇ। ਇੱਕ ਨਹਿਰ ਆ ਉਹ ਪੁਲ ਦੇ ਪਰਲੀ ਸਾਈਡ ਚਲੀ ਗਈ, ਉਸ ਦਾ ਨਾਮ ਹੈਗਾ Sidhwan Branch. ਇਹ ਜਿਹੜੀ ਲੁਧਿਆਣੇ ਨੂੰ ਜਾਂਦੀ ਹੈ ਨਹਿਰ ਦੇ ਸੜਕ ਦੇ ਨਾਲ ਨਾਲ ਜਿਹੜੀ ਨਹਿਰ ਜਾਂਦੀ ਹੈ, ਜੋ ਲੁਧਿਆਣੇ ਨੂੰ ਜਾਂਦੀ ਹੈ ਸੜਕ, ਉਸ ਦੇ ਨਾਲ। ਤੇ ਇਹ ਦੋ ਨਹਿਰਾਂ ਨੇ, ਇੱਕ ਹੈਗੀ ਆ Bathinda Branch, ਬਠਿੰਡੇ ਨੂੰ ਜਾਂਦੀ ਆ। ਇੱਕ ਹੈਗੀ ਆ Patiala Feeder. Patiala Feeder ਹੈ ਜਿਹੜੀ, ਇਹ Jore Pull ਜਾਂਦੀ ਆ। Jore Pull ਜਾ ਕੇ ਇਸ ਨਹਿਰ 'ਚੋਂ ਫਿਰ ਦੋ ਨਹਿਰਾਂ ਹੋ ਜਾਂਦੀਆਂ ਨੇ, ਇੱਕ ਮਲੇਰਕੋਟਲੇ ਨੂੰ ਚਲੀ ਜਾਂਦੀ ਹੈ, ਇੱਕ ਨਾਭਾ ਪਟਿਆਲੇ ਨੂੰ ਚਲੀ ਜਾਂਦੀ ਹੈ। ਤੇ ਆ ਦੇਖੋ, ਇੱਧਰ ਲੰਗਰ ਲੱਗਿਆ ਹੋਇਆ ਮਾਤਾ ਨੈਣਾ ਦੇਵੀ ਦਾ, ਚਾਲਾ ਚੱਲ ਰਿਹਾ ਮਾਤਾ ਨੈਣਾ ਦੇਵੀ ਦਾ ਸਾਉਣ ਦਾ। ਤੇ ਅੱਜ ਮੌਸਮ ਵੀ ਬੜਾ ਸ਼ਾਨਦਾਰ ਹੋਇਆ ਹੋਇਆ, ਬੱਦਲਵਾਈ ਬੱਦਲਵਾਈ ਹੈ, ਬਾਰਿਸ਼ ਵੀ ਪੈ ਸਕਦੀ ਹੈ।
ਕਮਲੇ ਵੀ ਲੰਗਰਾਂ ਦੀ ਹਿੱਸਾ ਪਾ ਕੇ ਗਏ ਨੇ। ਮਹਾਮਾਈ ਜੈ ਜੈਕਾਰ ਕਰੇ, ਯਾਤਰਾ ਸਫਲ ਕਰੇ। ਜੈ ਮਾਤਾ ਦੀ, ਜੈ ਮਾਤਾ ਦੀ।
ਦੇਖੋ,
ਬੰਟੀ ਦੇ ਮੁੰਡੇ ਨੂੰ ਵੀ ਬੇਨਤੀ ਵੀ ਜਿਹੜਾ ਬਾਹਰੋਂ ਆਇਆ, ਜਿਹਨੇ ਪੈਸੇ ਸਕੈਨਰ ਕਰਾਏ ਨੇ, ਉਹਨੂੰ ਵੀ ਬੇਨਤੀ ਆ ਕਿ ਕੋਈ ਸੇਵਾ ਕਰ ਬਰਸਾਤ ਗੇੜੇ ਨਾ ਲਾਓ।
ਇਹ ਦੇਖੋ, ਇਹ Patiala Feeder ਹੈ ਜਿਹੜੀ Jore Pull ਨੂੰ ਜਾਂਦੀ ਹੈ। ਤਿੰਨ ਨਹਿਰਾਂ ਹੋ ਜਾਂਦੀਆਂ ਨੇ ਇਹਦੇ ਵਿੱਚੋਂ।
ਚੱਲ ਰਹੇ ਜੀ। ਜੈ ਮਾਤਾ ਦੀ।
ਤੇ ਉਹ ਸਾਹਮਣੇ ਜਿਹੜਾ ਆਪਾਂ ਪਾਰਕ ਦੇਖ ਕੇ ਆਏ ਆ, ਉਹ ਹੈ।
ਕੜਕ ਜਲੇਬੀ ਦੇ ਲੰਗਰ,
ਤੇ ਆ ਬੇਲ ਆਪਣੇ ਅੰਬ ਦੇ ਬੂਟੇ ਲੱਗੇ ਹੋਏ ਨੇ ਕਾਫੀ।
ਗਰਮਾ ਗਰਮ ਕੜੀ ਚੌਲ,
ਇਹ ਨਹਿਰੀ ਡਿਪਾਰਟਮੈਂਟ ਦੇ ਕੁਆਟਰ ਨੇ।
ਸਬਜ਼ੀਆਂ, ਪ੍ਰਸਾਦਾ ਦਾ ਤੇ ਤਵੀ ਵਾਲਾ।
ਇਹ ਦੇਖੋ, ਇਹ ਕੋਈ ਮੱਛੀਆਂ ਮੁੱਛੀਆਂ ਫੜਦੇ ਨੇ ਲੋਕ, ਕੁੰਡੀਆਂ ਕੰਡੀਆਂ ਲਾਈਆਂ ਹੋਏ ਨੇ। ਆਹ ਦੇਖੋ, ਦੇਖੋ,
ਜੈ ਮਾਤਾ ਦੀ, ਜੈ ਮਾਤਾ ਦੀ। ਇੱਕ ਸਾਡੇ ਭੈਣਾਂ ਰਥਾਂ ਦੀ ਸੇਵਾ ਕਰਕੇ ਗਏ ਨੇ। ਮਹਾਮਾਈ ਜੈ ਜੈਕਾਰ ਕਰੇ, ਮਨੋਕਾਮਨਾ ਪੂਰੀਆਂ ਕਰੇ, ਅੱਗੇ ਨੂੰ ਵੀ ਬਲ ਬੁੱਧੀ ਬਖਸ਼ੇ ਸੇਵਾ ਕਰਨ ਦੀ। ਇਹ 7 ਵਜੇ।
ਇਹ ਰੋਡ ਦੋਰਾਹੇ ਨੂੰ ਜਾਂਦੀ ਹੈ।
ਜੈ ਮਾਤਾ ਦੀ, ਜੈ ਮਾਤਾ ਦੀ।
ਦੋਰਾਹਾ ਇੱਥੋਂ 2 ਕਿਲੋਮੀਟਰ ਹੈ।
ਬੇਨਤੀ ਤਾਂ ਕਰਦੇ ਹਾਂ ਜੀ ਸਾਰਿਆਂ ਨੂੰ ਵੀ ਜਿੰਨਾ ਭੋਜਨ ਛਕਣਾ ਥਾਲੀ ਦੇ ਵਿੱਚ ਓਨਾ ਦੁਬਾਰੇ ਪਵਾ ਲਓ ਜੀ। ਇਹ ਮੁੱਕਣ ਵਾਲਾ ਹੈ ਨਹੀਂ ਪ੍ਰੋਗਰਾਮ ਇੱਥੇ, ਕਿਰਪਾ ਮਹਾਮਾਈ ਦੀ।
ਦੇਖੋ, ਪਾਣੀ ਬੜਾ ਗੰਦਾ, ਕਿਉਂਕਿ ਬਰਸਾਤਾਂ ਹੋਈਆਂ ਨੇ,
ਵੀ ਥਾਲੀ ਦੇ ਵਿੱਚ ਭਾਂਡੇ ਮਾਂਜਣ ਛਕਾਉਣ ਵਾਲਿਆਂ ਨੂੰ
ਸਾਰਾ ਮਿੱਟੀ ਵਾਲਾ ਗੰਧਲਾ ਪਾਣੀ ਆ।
ਛਕਣ ਵਾਲਿਆਂ ਨੂੰ ਵੀ ਦੁਬਾਰਾ ਬੇਨਤੀ ਕਰਦੇ ਆ ਭਾਈ।
ਲੋ ਵੀ ਦੋਸਤੋ, ਹੁਣ ਕਰਦੇ ਆ ਵਾਪਸੀ ਘਰ ਨੂੰ। ਇਹ ਆਪਣੀ ਖੜੀ ਆ ਗੱਡੀ। ਲਓ ਜੀ, ਚੱਲੀਏ। ਲਓ ਵੀ ਦੋਸਤੋ, ਬਲੌਗ ਨੂੰ ਇੱਥੇ ਹੀ ਕਰਦੇ ਹਾਂ ਸਮਾਪਤ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ।